ਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਜਾ ਰਹੇ ਹਾਂ ਤਲਵੰਡੀ ਟਰੈਕਟਰਾਂ ਦੀ ਮੰਡੀ 'ਚ। ਮੇਰੇ ਮਾਮੇ ਹੋਰੇ ਪਹਿਲਾਂ ਇੱਕ ਟਰੈਕਟਰ ਲਿਆਏ ਸੀਗੇ ਛੋਟਾ, ਛੋਟੇ ਕੰਮਕਾਰ ਨੂੰ, ਸੋਨਾਲੀਕਾ 35 DI, ਤੇ ਅੱਜ ਉਹਦੀ ਦੇਣ ਚੱਲਿਆ ਪੇਮੈਂਟ। ਰਹੋ ਸਾਡੇ ਨਾਲ ਜੁੜੇ, ਤੁਹਾਨੂੰ ਦਿਖਾਵਾਂਗੇ ਟਰੈਕਟਰ ਉੱਥੇ ਵਿਕਾਊ ਖੜੇ ਨੇ ਜਿਹੜੇ ਅੱਜ ਮੰਡੀ 'ਚ। ਹਾਂਜੀ, ਪਹੁੰਚ ਚੁੱਕੇ ਹਾਂ ਅਸੀਂ ਮੰਡੀ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਮੇਰਾ ਮਾਮਾ ਗਾ ਤੇ ਆਹ ਮੇਰੇ ਮਾਮੇ ਦਾ ਮੁੰਡਾ ਤੇ ਉਹ ਸੀ ਇੱਕ ਮੇਰਾ ਮਾਮਾ। ਬਈ ਇੱਕ ਹੈਗਾ ਇੱਕ ਤੇ ਸੋਨਾਲੀਕਾ 2006 ਮਾਡਲ, ਡਬਲ ਕਲੱਚ, ਇਹਦਾ ਰੇਟ ਹੈਗਾ 2,35,000। ਜਿਵੇਂ ਦੇਖ ਸਕਦੇ ਹੋ, ਇਹ ਖੜਾ ਗਾ ਤਲਵੰਡੀ ਮੰਡੀ ਦੇ ਵਿੱਚ। ਟਾਇਰ ਵੀ ਮੂਰਲੇ ਪਏ ਨੇ 70 ਕੁ ਪੈਸੇ ਤੇ ਮਗਰਲੇ ਵੀ ਪਏ ਨੇ, ਮਗਰਲੇ ਜਮਾਂ ਨਵੇਂ ਨੇ, ਦੇਖ ਸਕਦੇ ਹੋ ਜਿਵੇਂ। ਤੇ ਆਹ ਹੈਗਾ ਗਾ 2008 ਮਾਡਲ, 2,45,000 ਦਾ। ਇਹਦੇ ਮੂਹਰਲੇ ਟਾਇਰ ਤਾਂ ਨਵੇਂ ਨੇ, ਆ ਦੇਖ ਹਜੇ ਆ ਵੀ ਪਏ ਨੇ, ਤੇ ਮਗਰਲੇ 50 ਕੁ ਪੈਸੇ ਨੇ। ਬਹੁਤ ਹੀ ਵਧੀਆ ਕੰਡੀਸ਼ਨ ਦਾ ਪਿਆ ਟਰੈਕਟਰ ਆ ਵੀ। ਜੇ ਆਣਾ ਇਹ ਤਲਵੰਡੀ ਮੰਡੀ 'ਚ ਖੜਾ ਗਾ, 2,45,000 ਦਾ, 750 ਸੋਨਾਲੀਕਾ। ਆ ਗਿਆ ਫੇਰ ਸੋਨਾਲੀਕਾ DI 35, ਇਹ ਹੈਗਾ 2008 ਮਾਡਲ, ਡਬਲ ਕਲੱਚ ਦੇ ਵਿੱਚ, ਇਹ ਹੈ 2,45,000 ਦਾ। ਇਹਦੇ ਮੂਰਲੇ ਟਾਇਰ ਹੈਗੇ ਨੇ 50 ਕੁ ਪੈਸੇ ਪਏ ਨੇ, 50-60 ਪੈਸੇ, ਤੇ ਮਗਰਲੇ ਨਵੇਂ ਨੇ। ਮਗਰਲੇ ਟਾਇਰ ਹੈਗੇ ਨੇ ਇਹਦੇ 13 6 28 ਦੇ ਟਾਇਰ ਨੇ ਇਹਦੇ ਮਗਰਲੇ। ਬਹੁਤ ਹੀ ਵਧੀਆ ਕੰਡੀਸ਼ਨ 'ਚ ਪਿਆ ਜੀ। ਅੱਗੇ ਫੇਰ ਆ ਗਿਆ DI 35 Sonalika, ਇਹ 2012 ਮਾਡਲ ਆ, 2,65,000 ਦਾ, ਡਬਲ ਕਲੱਚ ਦੇ ਵਿੱਚ ਆ ਇਹ। ਇਹਦੇ ਮੂਰਲੇ ਟਾਇਰ ਵੀ ਨਵੇਂ ਆ ਜਮਾਂ, ਤੇ ਪਿਛਲੇ ਵੀ ਜਮਾਂ ਨਵੇਂ ਆ। ਆ ਚਾਰੇ ਟਰੈਕਟਰ ਵਿਕਾਊ ਆ ਇੱਧਰ ਖੜੇ ਨੇ, ਤੇ ਇੱਕ ਆ ਸੀ ਸੋਨਾਲੀਕਾ ਇੱਧਰ, ਇਹ ਵੀ ਦਿਖਾਉਣੇ ਆ। ਇਹ ਹੈਗਾ 2007 ਮਾਡਲ ਦਾ, ਡਬਲ ਕਲੱਚ ਦੇ ਵਿੱਚ ਇਹ, ਤੇ 2,20,000 ਦੀ ਡਿਮਾਂਡ ਆ। ਇਹ ਹੈਗਾ ਸੋਨਾਲੀਕਾ DI 35, ਇਹਦੇ ਚਾਰੇ ਟਾਇਰ ਨਵੇਂ ਨੇ, ਮੂਰਲੇ ਵੀ ਤੇ ਪਿਛਲੇ ਵੀ। ਪਿਛਲੇ JK ਦੇ ਨੇ ਤੇ ਅਗਲੇ ਵੀ JK ਦੇ ਨੇ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆ।
ਹਾਂਜੀ, ਇੱਕ ਆ ਖੜਾ ਗਾ ਮੰਡੀ 'ਚ ਵਿਕਾਊ ਟਰੈਕਟਰ, 2014 ਮਾਡਲ ਆ, ਨਿਊ ਹਾਲੈਂਡ ਦਾ 5500, 3 ਲੱਖ ਦਾ ਹੈ ਪੂਰੇ। ਬਹੁਤ ਹੀ ਵਧੀਆ ਕੰਡੀਸ਼ਨ 'ਚ ਆ। PB 31 ਦਾ ਨੰਬਰ ਹੈ ਇਹਦਾ। ਮੂਹਰਲੇ ਟਾਇਰ ਤਾਂ ਕਿੰਨੇ ਪੈਸੇ ਹੋਣਗੇ? ਅੱਧੇ ਕੁ ਨੇ ਤੇ ਪਿਛਲੇ ਵੀ ਅੱਧੇ ਕੁ ਨੇ, ਪਿਛਲੇ ਥੋੜ੍ਹੇ ਜ਼ਿਆਦਾ ਪਏ ਨੇ। ਇਹ ਵੀ ਬਹੁਤ ਹੀ ਵਧੀਆ ਕੰਡੀਸ਼ਨ ਦਾ ਤੇ ਇਹਦਾ ਨੰਬਰ ਹੈਗਾ PB 31 ਦਾ।
ਆਉਣ 5500।
ਇਹ ਹਾਲੈਂਡ ਦਾ ਹੈਗਾ।
5500।
5500।
Double distributor.
Double distributor ਆ। 3 ਸਪੀਡ ਹੋਣਾ ਮਾਮਾ?
3 ਸਪੀਡ।
3 ਸਪੀਡ ਹੈ ਟਰੈਕਟਰ। ਤੇ ਆ ਅੱਗੇ ਆ ਗਿਆ ਮਹਿੰਦਰਾ। ਮਹਿੰਦਰਾ ਦੀ ਬਹੁਤ ਡਿਮਾਂਡ ਹੁੰਦੀ ਹੈ ਅੱਜ ਕੱਲ੍ਹ, ਜਿਵੇਂ ਛੋਟੇ ਕੰਮਾਂ ਵਾਸਤੇ। ਇਹ ਹੈਗਾ ਮਹਿੰਦਰਾ 235 DI air flow. ਇਹ ਹੈਗਾ 2008 ਮਾਡਲ, PB 3 ਦਾ ਨੰਬਰ ਹੈ ਇਹ, 1,36,000। ਇਹ ਵੀ ਬਹੁਤ ਹੀ ਵਧੀਆ ਕੰਡੀਸ਼ਨ 'ਚ ਪਿਆ। ਅੱਧੇ ਤਾਂ ਮੂਹਰਲੇ ਨੇ ਤੇ ਅੱਧੇ ਮਗਰਲੇ ਪਏ ਨੇ ਟਾਇਰ। ਮਗਰਲੇ ਤਾਂ ਨਵਿਆਂ ਵਰਗੇ ਨੇ, ਜਿਵੇਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ 'ਚ ਆ ਇਹ ਟਰੈਕਟਰ। ਹਾਂਜੀ, ਇਹ ਇੱਕ ਟਰਾਲਾ ਹੈਗਾ 11 6.5 ਦਾ, 170 ਦਾ। ਇਹ ਵੀ ਤਲਵੰਡੀ ਮੰਡੀ ਵਿੱਚ ਖੜਾ ਗਾ। ਆਹ ਬਾਈ ਦਾ ਗਾ, ਬਹੁਤ ਹੀ ਵਧੀਆ ਗਾ ਟਰਾਲਾ, ਜਮਾ ਨਵਾਂ। ਲੈ ਜਾ ਲੁੱਟ ਕੇ ਮੇਲਾ। 30 ਨਿਊ ਹਾਲੈਂਡ, ਇਹ ਹੈਗਾ ਗਾ 2,95,000 ਦਾ, 2004 ਮਾਡਲ ਆ ਇਹ। ਟਾਇਰ ਵੀ ਬਹੁਤ ਹੀ ਵਧੀਆ ਪਏ ਨੇ, 50% ਮੂਹਰਲੇ ਪਏ ਨੇ ਤੇ 70-80% ਮਗਰਲੇ ਪਏ ਨੇ। ਇਹ ਵੀ ਤਲਵੰਡੀ ਮੰਡੀ ਵਿੱਚ ਖੜਾ ਗਾ, ਬਹੁਤ ਹੀ ਵਧੀਆ ਕੰਡੀਸ਼ਨ ਦਾ। ਤੈਨੂੰ ਕਿਹੜਾ ਟਰੈਕਟਰ ਵਧੀਆ ਲੱਗਦਾ?
36 ਦੀ।
ਆਏ ਹਾਏ, 36 30 ਦੇ ਫੈਨ ਆ ਤਾਂ। ਆਹ ਖੜਾ ਫਾਰਮ ਟਰੈਕ 60, ਮਾਡਲ 1997, 1,55,000 ਦਾ। ਬਹੁਤ ਹੀ ਵਧੀਆ ਕੰਡੀਸ਼ਨ 'ਚ ਇਹ ਵੀ ਖੜਾ ਗਾ ਤਲਵੰਡੀ ਮੰਡੀ ਵਿੱਚ। ਤੇ ਆਹ ਖੜਾ ਸੋਨਾਲੀਕਾ 750, ਹੁੱਡ ਵਾਲੀ ਛਤਰੀ ਲੱਗੀ ਹੋਈ ਆ ਇਹਦੇ ਤੇ ਮੂਹਰਲੇ ਤੇ ਮਗਰਲੇ ਟਾਇਰ ਜਮਾਂ ਨਵਿਆਂ ਵਰਗੇ ਪਏ ਨੇ।
ਇਹ ਹੈਗਾ ਗਾ ਮਾਡਲ 2011 ਮਾਡਲ ਆ ਤੇ 3,40,000 ਡਿਮਾਂਡ ਆ। ਤੇ ਆ ਖੜਾ ਨਿਊ ਹਾਲੈਂਡ 5500, ਇਹ 2007 ਮਾਡਲ ਹੈ, ਇਹਦੀ 3,25,000 ਡਿਮਾਂਡ ਆ। ਮੂਰਲੇ ਤੇ ਮਗਰਲੇ ਟਾਇਰ ਨਵਿਆਂ ਵਰਗੀ ਟਾਇਰ ਪਏ ਨੇ। 3 ਸਪੀਡ ਦੇ ਵਿੱਚ ਆਉਂਦਾ ਹੁੰਦਾ ਇਹ 5500। ਤੇ ਆ ਖੜਾ 3630 ਨਿਊ ਹਾਲੈਂਡ, 3 ਸਪੀਡ ਦੇ ਵਿੱਚ ਖੜਾ ਗਿਆ ਟਰੈਕਟਰ। ਇਹ 2012 ਮਾਡਲ ਟਰੈਕਟਰ ਹੈ, 4,30,000 ਦਾ। ਇਹ PB03 ਦਾ ਨੰਬਰ ਹੈ ਇਹਦਾ, 1904 ਆ। ਦੂਜੀ ਰੇਸ ਵੀ ਲੱਗੀ ਹੋਈ ਹੈ ਜਿਹੜੀ ਲਵਾਉਂਦੇ ਹੁੰਦੇ ਨੇ। ਬਹੁਤ ਹੀ ਵਧੀਆ ਕੰਡੀਸ਼ਨ ਦਾ ਪਿਆ, ਮੂਰਲੇ ਤੇ ਮਗਰਲੇ ਟਾਇਰ ਜਮੀ ਨਵੇਂ ਨੇ। 4,30,000 ਦਾ। ਤੇ ਆ ਅੱਗੇ ਖੜਾ ਫਾਰਮ ਟਰੈਕ 60, 2 ਲੱਖ ਤੇ 7, 2,55,000 ਦਾ, 2007 ਮਾਡਲ। ਟਾਇਰ ਇਹਦੇ ਵੀ ਜਮੀ ਨਵੇਂ ਪਏ ਨੇ। ਆ ਦੇਖ ਲਓ ਤੁਸੀਂ, 13 6 28 ਦੇ ਟਾਇਰ ਨੇ ਇਹਦੇ। ਮੂਹਰਲੇ ਥੋੜੇ ਘਸੇ ਹੋਏ ਨੇ ਤੇ ਮਗਰਲੇ ਜਮਾਂ ਨਵੇਂ ਪਏ ਨੇ।
ਡਿਸਟ੍ਰੀਬਿਊਟਰ ਤਾਂ ਕਿੱਧਰ ਫੜਿਆ ਪਿਆ ਇਹਨਾਂ ਨੇ।
ਆ ਮੇਰੇ ਮਾਮੇ ਦਾ ਮੁੰਡਾ ਥੋੜਾ ਚੌੜ ਜਿਹੀ ਬਾਹਲੀ ਕਰਦਾ, ਇਹਨੂੰ ਕਮੈਂਟਾਂ 'ਚ ਕਿਹੋ ਵੀ ਸ਼ਰਾਰਤ ਨਾ ਕਰਿਆ ਕਰੇ। ਇਹ ਹੈਗਾ ਸਵਰਾਜ 755, ਮੂਹਰਲੇ ਟਾਇਰ ਵੀ ਨਵੇਂ ਤੇ ਆਹ ਮੂਹਰਲੇ ਟਾਇਰ ਵੀ ਜਮਾਂ ਨਵੇਂ ਨੇ ਤੇ ਮਗਰਲੇ ਵੀ।
ਤੇ ਫੌਂਕੀ ਤਾਲੂ ਵਾਲੇ ਕਿਉਂ ਆ ਬਈ ਟਾਇਰ ਵੱਢ ਕੇ
755 ਸਵਰਾਜ 18 19 ਮਾਡਲ ਦਾ ਗਾ ਇਹ, 5,85,000 ਦਾ।
ਤੇ ਬਈ ਦੋ ਦਮਾਨ
ਤੇ ਆਹ ਸੋਨਾਲੀਕਾ 750, ਆਹ ਸੋਨਾਲੀਕਾ 750 2017 ਮਾਡਲ, 4,65,000 ਦਾ। 50 ਪੈਸੇ ਮੂਹਰਲੇ ਪਏ ਨੇ ਤੇ 50 ਪੈਸੇ ਮਗਰਲੇ ਪਏ ਨੇ, ਟਾਇਰ ਅੱਧੇ ਅੱਧੇ ਪਏ ਨੇ। DC ਦੇ ਵਿੱਚ ਟਰੈਕਟਰ ਸੋਨਾਲੀਕਾ 750।
ਕਲੱਚ ਕਿੱਥੇ ਹੁੰਦਾ ਓਏ? ਓਏ ਕਲੱਚ ਦੇ
ਉਹ ਹੈਗਾ ਕਲੱਚ, ਆ ਸੀ ਕਲੱਚ ਦਾ।
ਆ ਕਲੱਚ
ਆਹ ਹੈਗਾ ਗਾ ਮਹਿੰਦਰਾ 265 DI। ਅੱਜ ਕੱਲ੍ਹ ਇਹਨਾਂ ਦੀ ਡਿਮਾਂਡ ਬਹੁਤ ਹੈ ਤੇ ਇਹਨਾਂ ਦੀ ਡਿਮਾਂਡ ਬਹੁਤ ਹੁੰਦੀ ਹੈ ਕਿਉਂਕਿ ਅੱਜ ਕੱਲ੍ਹ ਜੌਂਡੀਅਰ ਤੇ ਹਾਲੈਂਡ ਲੈਂਦੇ ਨੇ ਲੋਕ ਤੇ ਉਹਨਾਂ ਕੋਲ ਇੱਕ ਛੋਟਾ ਛੋਟਾ ਨਾਲ ਹੁੰਦੇ ਨੇ ਟਰੈਕਟਰ ਛੋਟੇ ਕੰਮਾਂ ਵਾਸਤੇ।
ਆ ਫਜਣ
ਤੇ ਇਹ ਵੀ ਖੜਾ ਗਾ ਤਲਵੰਡੀ ਮੰਡੀ ਦੇ ਵਿੱਚ। ਇਹਦੀ ਰੇਟ ਹੈਗਾ ਗਾ, ਖੜ੍ਹ ਜਾ ਦੇਖਦੇ ਹਾਂ ਰੇਟ ਇੱਕ ਮਿੰਟ। ਇੱਥੇ ਰੇਟ ਹੈਗਾ ਇਹਦਾ 1.5 ਲੱਖ ਤੇ 1992 ਮਾਡਲ ਦਾ ਟਰੈਕਟਰ ਹੈ ਇਹ। ਟਾਇਰ ਮੂਹਰਲੇ 50% ਤੇ ਮਗਰਲੇ ਨਵੇਂ ਨੇ ਜਮਾਂ। ਤੇ ਆਹ ਜਿਹੜਾ ਆਪਣਾ ਨਾਲ ਮੇਰੇ ਮਾਮੇ ਦਾ ਮੁੰਡਾ ਆ, ਇਹਦਾ ਚੈਨਲ ਆ ਸ਼ੌਂਕੀ ਧਾਲੀਵਾਲ, ਆਪਾਂ ਸਕਰੀਨ ਤੇ ਮੈਂਸ਼ਨ ਕਰ ਦਾਂਗੇ, ਇਹਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ
ਬਈ ਅਸੀਂ ਗਰੀਬ ਆ।
ਆ ਖੜਾ 241 DI Massey Ferguson. ਇਹ 2001 ਮਾਡਲ ਹੈ ਤੇ 2,10,000 ਰੇਟ ਹੈ ਇਹਦਾ। ਬਹੁਤ ਹੀ ਵਧੀਆ ਕੰਡੀਸ਼ਨ 'ਚ ਪਿਆ ਤੇ ਵਾਜਬ ਰੇਟਾਂ ਵਿੱਚ ਟਰੈਕਟਰ ਮਿਲਦੇ ਆ ਇੱਥੇ ਤਲਵੰਡੀ ਮੰਡੀ ਦੇ ਵਿੱਚ। ਆ ਖੜਾ 3630 ਨਿਊ ਹਾਲੈਂਡ ਪਲੱਸ, 42 ਗੇਅਰਾਂ ਵਾਲਾ ਗਾ, 2 ਸਪੀਡ ਆ ਇਹ। ਟਾਇਰ ਇਹਦੇ ਮਗਰਲੇ 50% ਪਏ ਨੇ ਤੇ ਮੂਹਰਲੇ ਵੀ 50%। ਤੇ 2004 ਮਾਡਲ ਦਾ ਟਰੈਕਟਰ ਆ, 2,60,000 ਡਿਮਾਂਡ ਹੈ ਇਹਦੀ। ਤੇ ਆ ਗਿਆ ਫਾਰਮ ਟਰੈਕ 65 EPI। ਇਹ ਵੀ ਬਹੁਤ ਹੀ ਵਧੀਆ ਕੰਡੀਸ਼ਨ 'ਚ ਪਿਆ ਗਾ। ਇਹ 2000 ਕਿੰਨੇ ਮਾਡਲ ਹੋਊ? ਇਹ 2009 ਮਾਡਲ ਆ ਤੇ 2,98,000 ਇਹਦੀ ਡਿਮਾਂਡ ਆ। ਤੇ ਹੈਗਾ ਫਾਰਮ ਟਰੈਕ 60। ਇਹ ਮਾਡਲ 1997, 1,35,000 ਇਹਦੀ ਡਿਮਾਂਡ ਆ। ਇਹ ਵੀ ਬਹੁਤ ਹੀ ਵਧੀਆ ਟਰੈਕਟਰ ਖੜਾ ਗਾ ਤਲਵੰਡੀ ਮੰਡੀ ਵਿੱਚ। 3630 ਸਪੈਸ਼ਲ ਐਡੀਸ਼ਨ ਖੜਾ ਗਾ। ਮੂਹਰੇ ਤੇ ਮਗਰਲੇ ਟਾਇਰ ਜਮਾਂ ਨਵੇਂ ਨੇ। 2019 ਮਾਡਲ, 7,25,000 ਡਿਮਾਂਡ। ਬਹੁਤ ਹੀ ਵਧੀਆ ਕੰਡੀਸ਼ਨ ਦਾ ਪਿਆ ਟਰੈਕਟਰ ਇਹ, ਜਮਾਂ ਨਵਾਂ, ਨਵਿਆਂ ਵਰਗਾ ਹੀ ਆ। ਜਮਾਂ ਨਵੇਂ ਟਾਇਰ ਨੇ ਮੂਹਰਲੇ ਤੇ ਮਗਰਲੇ। 2019 ਮਾਡਲ ਆ, 7,25,000 ਡਿਮਾਂਡ ਆ। ਆਹ ਖੜਾ ਫਾਰਮ ਟਰੈਕ 60। ਟਾਇਰ ਇਹਦੇ ਵੀ ਜਮਾਂ ਨਵਿਆਂ ਵਰਗੇ ਪਏ ਨੇ। 2007 ਦਾ ਮਾਡਲ ਆ, 2,65,000 ਡਿਮਾਂਡ ਆ ਇਹਦੀ। ਬਹੁਤ ਹੀ ਵਧੀਆ ਕੰਡੀਸ਼ਨ 'ਚ ਖੜਾ ਇਹ ਵੀ ਟਰੈਕਟਰ ਤਲਵੰਡੀ ਮੰਡੀ ਵਿੱਚ। ਤੇ ਆ ਖੜਾ ਜੌਂਡੀਅਰ 5210 ਗੇਅਰ ਪ੍ਰੋ, 4 ਸਪੀਡ 'ਚ ਆਉਂਦੇ ਆ ਇਹ। V1 tractor ਆਉਂਦੇ ਜਿਹੜੇ ਉਹ ਨੇ। ਤੇ ਮੂਹਰਲੇ ਟਾਇਰ ਥੋੜ੍ਹੇ ਉਹ ਪਵਾਏ ਹੋਏ ਨੇ ਤਿੰਨ ਗੁੱਡੀਆਂ ਵਾਲੇ ਲੰਬੇ। ਚਾਰੇ ਟਾਇਰ ਇਹਦੇ ਵੀ ਨਵੇਂ ਨੇ। ਇਹ ਕਿੰਨੇ ਮਾਡਲ ਹੈ? ਇਹ ਹੈਗਾ 2020 ਮਾਡਲ ਦਾ ਟਰੈਕਟਰ, 6,85,000 ਡਿਮਾਂਡ ਹੈ ਇਹਦੀ। ਇਹ ਵੀ ਤਲਵੰਡੀ ਮੰਡੀ ਵਿੱਚ ਹੀ ਖੜਾ ਗਾ। ਇਹ ਨੰਬਰ ਆ PB 13 number ਦਾ ਖੜਾ ਗਾ ਟਰੈਕਟਰ, 2013 ਮਾਡਲ, 4,65,000 ਦਾ, ਸਵਰਾਜ 855। ਟਾਇਰ ਇਹਦੇ ਵੀ ਪਿਛਲੇ ਨਵੇਂ ਨੇ ਤੇ ਮੂਹਰਲੇ ਥੋੜ੍ਹੇ ਜਿਹੇ 50% ਪਏ ਨੇ। ਤੇ ਨਾਲ ਹੀ ਖੜਾ ਫਾਰਮ ਟਰੈਕ 35, 2006 ਮਾਡਲ, 2,20,000 ਦਾ। ਇਹਦੇ ਵੀ ਟਾਇਰ ਜਮਾਂ ਨਵੀਂ ਨੇ ਮੂਹਰਲੇ ਤੇ ਪਿਛਲੇ। ਜੇ ਮਾਰਕਾ ਵੀ ਨਹੀਂ ਰਿਹਾ, ਦੇਖੋ 13/6/28 ਦਾ।
ਨਹੀਂ ਨਹੀਂ, ਉਹ ਨਹੀਂ, ਉਹ ਤਾਂ ਫਿਰ।
2006 ਮਾਡਲ, 2,20,000 ਡਿਮਾਂਡ ਇਹਦੀ। ਤੇ ਆ ਗਿਆ 2019 ਮਾਡਲ ਦਾ ਨਿਊ ਹਾਲੈਂਡ ਸੁਪਰ ਪਲੱਸ, 50 HP ਚ ਆਉਂਦਾ ਇਹ ਟਰੈਕਟਰ। ਤੇ 2000 ਕਿੰਨੇ ਮਾਡਲ ਦਾ? 2019 ਮਾਡਲ, 5,85,000 ਡਿਮਾਂਡ। ਇਹ ਵੀ ਤਲਵੰਡੀ ਮੰਡੀ ਵਿੱਚ ਹੀ ਖੜਾ ਹੈਗਾ। ਤਲਵੰਡੀ ਮੰਡੀ ਅੱਜ ਬੁੱਧਵਾਰ ਨੂੰ ਲੱਗਦੀ ਹੁੰਦੀ ਹੈ ਇਹ, ਅੱਜ ਖੜਾ ਇਹ। ਨਾਲ ਹੀ ਖੜਾ 3602, ਇਹ 2010 ਮਾਡਲ ਆ, 3 ਸਪੀਡ ਟੌਪ ਮਾਡਲ ਚ ਆ ਇਹ, 3,95,000 ਡਿਮਾਂਡ ਆ ਇਹਦੀ। ਇਹਦੇ ਮਗਲੇ ਟਾਇਰ 14 ਚ ਆ ਸ਼ਾਇਦ, 14 9 28 ਦੇ ਆ ਇਹਦੇ ਮਗਲੇ ਟਾਇਰ। ਇਹ ਟੌਪ ਮਾਡਲ ਚ ਆ ਟਰੈਕਟਰ, ਡਬਲ ਡਿਸਟ੍ਰੀਬਿਊਟਰ ਵਿੱਚ ਆ ਇਹ, 3 ਸਪੀਡ। ਮੰਡੀ ਦੇ ਵਿੱਚ ਟਰਾਲੀਆਂ ਖੜੀਆਂ ਨੇ 11 6.5 ਦੀਆਂ, 1,45,000 ਟਰਾਲੀ ਆ ਇਹ 11 6.5 ਦੀ। ਪੂਰੇ ਵਧੀਆ ਲੌਕ ਲਾਏ ਹੋਏ ਆ ਇਹਦੇ ਵਿੱਚੋਂ ਵੀ ਦੇਖ ਸਕਦੇ, ਸਫਾਈ ਬਹੁਤ ਹੀ ਵਧੀਆ ਦਿੱਤੀ ਗਈ ਆ ਟਰਾਲੀ ਨੂੰ, ਜਾਲੀਆਂ ਜਾਲੀਆਂ ਲੱਗੀਆਂ ਹੋਈਆਂ। ਆਹ ਦੇਖੋ ਕੁੰਡਾ ਕੁੰਡਾ ਪੂਰਾ ਵਧੀਆ ਹੈਗਾ। ਤੇ ਆ ਇੱਕ ਲਾਲ ਤੇ ਚਿੱਟੇ ਰੰਗ 'ਚ ਖੜੀ ਆ, ਇਹ ਵੀ ਇਹਦੇ ਨਾਲ ਦੀ ਆ। ਇਹ ਵੀ 11 6.5 ਦੀ ਆ, ਇਹ 1,42,000 ਦੀ ਆ। ਇਹ ਥੋੜੇ ਮੋਟੇ weight 'ਚ ਘੱਟ ਹੋਊਗੀ। ਡੱਲ ਇਹਨਾਂ ਦੇ ਸਾਰਿਆਂ ਦੇ ਖੁੱਲ੍ਹਦੇ ਆ, ਜਿਵੇਂ ਉਹਦਾ ਖੁੱਲਿਆ ਖੜਾ ਗਾ ਉਵੇਂ ਸਾਰੇ ਇਹਨਾਂ ਦੇ ਮਗਰਲੇ ਆ ਉਤਲੇ ਵੀ ਖੁੱਲ੍ਹਦੇ ਆ। ਆਹ ਵੀਰਾਂ ਦਾ ਨੰਬਰ ਆ ਮਾਨ ਫਾਰਮ ਵਾਲਿਆਂ ਦਾ, ਇਹਨਾਂ ਨੂੰ ਤੁਸੀਂ ਬਣਵਾ ਸਕਦੇ ਹੋ। ਇਹ ਤਲਵੰਡੀ ਮੰਡੀ ਵਿੱਚ ਖੜੀ ਆ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਟਰਾਲੇ ਦੇ, ਹੋਰ ਛੱਡੋ ਫਿਨਿਸ਼ਿੰਗ ਦੇਖੋ, ਪੂਰੀ ਵਧੀਆ ਫਿਨਿਸ਼ਿੰਗ ਦਿੱਤੀ ਗਈ ਆ। ਇਹ 1,35,000 ਡਿਮਾਂਡ ਹੈ ਇਹਦੀ। 11 6 ਦੀ ਲੰਬਾ ਉਹ ਆ, 11 6 ਦੀ।
ਕੀ ਦਾ ਮੁੱਲ ਹੈ? ਬੇੜਾ ਟਾਇਰ ਨਾ ਨਾ ਆਇਆ ਗੱਲ। ਕਿਹੜਾ ਬੰਦਾ ਜੀ?
ਠੀਕ ਹੈ। ਤੇ ਆ ਵੀ ਟਰਾਲੀ 11 6 ਦੀ ਆ, 1,35,000 ਦੀ।
ਪੂਰੀ ਵਧੀਆ ਟਰਾਲੀ ਬਣਾਈ ਆ, ਦੇਖ ਸਕਦੇ ਹੋ ਫਿਨਿਸ਼ਿੰਗ ਦੇਖੋ ਟਰਾਲੀਆਂ ਦੀ ਪਹਿਲਾਂ ਤਾਂ। ਇਹ ਜੌਂਡੀਅਰ ਦੇ ਮਗਰ ਫਿੱਟ ਬੈਠੂਗੀ ਕਿਉਂਕਿ ਜੌਂਡੀਅਰ ਨਾਮ ਦਾ ਰੰਗ ਹੈ ਇਹਦਾ। ਟਾਇਰ ਵੀ ਜਮੇ ਨਵੇਂ ਆ, ਕਹਿੰਦੇ 1,35,000 ਡਿਮਾਂਡ ਆ ਇਹਦਾ। ਜੈਕ ਵੀ ਲੱਗਿਆ ਹੋਇਆ ਕਹਿੰਦੇ। ਤੇ ਆ 1,35,000 ਦੀ ਇੱਕ ਹੋਰ ਆ ਗਈ, ਇਹਦੇ ਵੀ ਜੈਕ ਲੱਗਿਆ ਹੋਇਆ। 11 ਫੁੱਟ ਲੰਬੀ, 6 ਫੁੱਟ ਚੌੜੀ। ਆਹ ਦੇਖੋ ਮੈਂ ਤੁਹਾਨੂੰ ਕਿਹਾ ਸੀ ਮੇਰੇ ਮਾਮੇ ਦਾ ਮੁੰਡਾ ਸ਼ਰਾਰਤੀ ਆ। ਆਹ ਦੇਖੋ ਪੁੱਠੇ ਸਿੱਧੇ ਕੰਮ ਕਰਨ ਲੱਗਿਆ ਪਿਆ। ਆਹ ਵੀ 11 ਸਾਢੇ 11 6 ਦੀ ਆ, ਸੌਰੀ। ਜਮਾ ਟਾਇਰ ਨਵੇਂ ਨੇ ਇਹਦੇ ਵੀ। ਇਹ 1,40,000 ਦੀ ਆ ਇਹ। ਤੇ ਆ ਗਿਆ ਟਰਾਲਾ, ਰੇਟ ਕਿੱਥੇ ਲਿਖਿਆ ਹੋਇਆ? ਇਹ 11 6.5 ਦਾ ਟਰਾਲਾ ਗਾ, ਡਬਲ ਟੈਰੀ, ਜੈਕ ਇਹਦੇ ਵੀ ਲੱਗਿਆ ਹੋਇਆ ਗਾ, ਜਾਲੀ ਲੱਗੀ ਹੋਈ ਆ। 2025 ਦਾ ਮਾਡਲ ਆ ਇਹ। ਇਹ ਹੈਗੀ 1,70,000 ਦਾ ਟਰਾਲਾ, 11 6.5 ਦਾ ਹੈਗਾ।
ਉਹਦੇ ਅਗਲਾ ਬਾਹਰ ਟਰਾਲੇ ਨਾਲ।
2015 ਮਾਡਲ ਆ, 3630 ਸੁਪਰ, 3 ਸਪੀਡ ਚ ਹੈ ਵੀ, 15 ਬਾਈ 3 ਜੂਜੀ ਗੇਰਾਂ ਚ ਆ ਇਹ। ਮੂਹਰਲੇ ਦੇ ਟਾਇਰ ਵੀ ਜਮਾਂ ਨਵੇਂ ਨੇ ਤੇ ਮਗਰਲੇ ਵੀ ਜਮਾਂ ਨਵੇਂ ਨੇ। ਇਹ 2015 ਮਾਡਲ ਆ ਤੇ 3,95,000 ਡਿਮਾਂਡ ਆ। ਇਹ ਖੜਾ ਇਸ ਟਾਈਮ ਤਲਵੰਡੀ ਮੰਡੀ ਵਿੱਚ, ਦੇਖ ਹੀ ਸਕਦੇ ਹੋ ਜਿਵੇਂ ਸਿੰਗਲ ਡਿਸਟ੍ਰੀਬਿਊਟਰ ਵਿੱਚ ਆ ਇਹ।
ਤਾਂ ਹੋਏ ਨੇ।
ਹਾਂਜੀ, ਇੱਕ ਸਵਰਾਜ 855 ਖੜਾ ਗਾ, ਘੋੜਾ ਬੈਂਪਰ ਲੱਗਿਆ ਇਹਦੇ, ਚਾਰੇ ਟਾਇਰ ਨਵੇਂ ਨੇ। ਇਹ ਹੈਗਾ 2018 ਮਾਡਲ, 5,75,000 ਦਾ। ਹੁੱਡ ਵਾਲੀ ਛਤਰੀ ਲੱਗੀ ਹੋਈ ਆ ਇਹਦੇ, ਕੰਡੀਸ਼ਨ ਬਹੁਤ ਹੀ ਵਧੀਆ, ਘੋੜਾ ਬੈਂਪਰ ਲੱਗਿਆ ਹੋਇਆ। ਤੇ ਇੱਕ ਆ ਗਿਆ 3630 ਸੁਪਰ, ਇਹਦੇ ਵੀ ਚਾਰੇ ਟਾਇਰ ਨਵੇਂ ਨੇ ਜਮਾਂ। ਤੇ 2012 ਮਾਡਲ ਦਾ, 4,25,000 ਦਾ, PB number ਹੈ ਇਹ, ਪੰਜਾਬ ਨੰਬਰ।
ਤੇ ਆ ਗਿਆ 3630 ਸਪੈਸ਼ਲ ਐਡੀਸ਼ਨ। ਇਹਦੀ ਡਿਮਾਂਡ ਬਹੁਤ ਹੁੰਦੀ ਅੱਜ ਕੱਲ੍ਹ। 3630 ਸਪੈਸ਼ਲ ਐਡੀਸ਼ਨ ਬਹੁਤ ਹੀ ਚਮਕਦਾ ਟਰੈਕਟਰ ਪਿਆ ਇਹ। ਘੋੜਾ ਬੈਂਪਰ ਲੱਗਿਆ ਹੋਇਆ ਇਹਦੇ, ਹੁੱਡ ਵਾਲੀ ਛਤਰੀ, ਇੱਕ ਨਾਲ ਸਪੀਕਰ ਵੀ ਲੱਗਿਆ ਹੋਇਆ ਮਗਰ। ਮੂਹਰਲੇ ਟਾਇਰ ਪੂਰੇ ਚੌੜੇ ਪਾਏ ਹੋਏ ਨੇ। ਘੋੜਾ ਬੈਂਪਰ ਲੱਗਿਆ ਹੋਇਆ ਮੂਹਰੇ, ਤਿੰਨ ਤਿੰਨ ਗੋਡੀਆਂ ਵਾਲੇ ਚੌੜੇ ਟਾਇਰ ਤੇ ਮਗਰਲੇ ਵੀ ਜਮਾਂ ਨਵੇਂ ਟਾਇਰ MRF ਦੇ।
ਤੇ ਸੀਟ ਤੇ ਡਬਲ ਚੜਾ।
ਸੀਟਾਂ ਦੇ ਕਵਰ, ਟੇਪ ਸਾਰੀ ਕਰਾਈ ਹੋਈ ਆ। ਤੇ ਇਹ ਹੈਗਾ 2019 ਮਾਡਲ, ਹਰਿਆਣਾ ਨੰਬਰ ਹੈ ਇਹ, 6,85,000 ਦਾ। ਬਹੁਤ ਹੀ ਵਧੀਆ ਕੰਡੀਸ਼ਨ ਦਾ ਪਿਆ, ਜਮਾਂ ਨਵੇਂ ਟਾਇਰ ਚਾਰੇ,
ਉਹ ਜੀ ਇੱਕ ਲੱਗੀ।
ਜੈਕ ਵੀ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਹੈ। ਤੇ ਅੱਗੇ ਆ ਗਿਆ ਪ੍ਰੀਤ 6049।
ਬਾਈ ਇਹ ਨਿਊ ਲੈਂਡ ਬਾਈ ਬਾਲੇ ਘੱਟ ਮਿਲਦੇ ਆ ਅੱਜ ਕੱਲ੍ਹ।
6049 ਖੜਾ ਕਹਿੰਦੇ। ਇਹਦੇ ਵੀ ਚਾਰੇ ਟਾਇਰ ਨਵਿਆਂ ਵਰਗੇ ਨੇ। ਇਹ 2014 ਮਾਡਲ ਹੈ, 2,98,000 ਦਾ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਖੜਾ ਹੈ ਤਲਵੰਡੀ ਮੰਡੀ ਵਿੱਚ। ਤੇ ਅੱਗੇ ਆ ਗਿਆ ਆਇਸ਼ਰ 241। ਇਹ 2014 ਮਾਡਲ ਆ, 1,90,000 ਦਾ।
ਤੇ ਬਾਈ ਝਾੜੂ ਨੂੰ ਬਹੁਤ ਸੋਹਣੀ ਆ।
PB 19 number ਹੈ ਇਹਦਾ, 6784। ਤੇ ਮੂਹਰਲੇ ਟਾਇਰ ਜਮਾਂ ਨਵੇਂ ਨੇ ਤੇ
ਬਾਈ ਬੈਟਰੀ ਦੇਖੋ ਦੀ ਖੇਤਰੀ ਆ।
ਮਗਰਲੇ ਅੱਧੇ ਟਾਇਰ ਪਏ ਨੇ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਖੜਾ ਇਹ। ਤੇ ਆ ਖੜਾ ਸਕਾਟ 435। ਇਹ ਹੈਗਾ 2000 ਮਾਡਲ, PB 31 ਦਾ ਨੰਬਰ ਹੈ ਇਹਦਾ, 1,50,000 ਦਾ, ਡੇਢ ਦਾ ਟਰੈਕਟਰ ਹੈ ਇਹ। ਬਹੁਤ ਹੀ ਵਧੀਆ ਕੰਡੀਸ਼ਨ 'ਚ ਇਹ ਖੜਾ। ਮੂਹਰਲੇ ਟਾਇਰ ਪਏ ਨੇ 70%, ਮਗਰਲੇ ਵੀ 60 60 60 ਪੈਸੇ ਪਏ ਨੇਗੇ, ਨਵਿਆਂ ਵਰਗੇ ਟਾਇਰ ਪਏ ਨੇ। ਤੇ ਆ ਨਾਲ ਹੀ ਖੜਾ ਗਾ HMT 911, ਮੂਸੇ ਵਾਲੇ ਦੀ ਪਸੰਦ। ਇਹ ਹੈਗਾ 2000 ਮਾਡਲ, 2,40,000 ਦਾ। ਮੂਹਰਲੇ ਟਾਇਰ ਅੱਧਿਆਂ ਵਾਂਗੂ ਪਏ ਨੇ ਤੇ ਮਗਰਲੇ ਵੀ ਅੱਧਿਆਂ ਵਾਂਗੂ ਹੀ ਪਏ ਨੇ। ਪੂਰੀ ਵਧੀਆ ਕੰਡੀਸ਼ਨ 'ਚ ਪਿਆ ਗਾ ਟਰੈਕਟਰ ਇਹ ਵੀ।
ਆਹ ਇੱਥੇ ਟਰਾਲੀਆਂ ਵੀ ਖੜੀਆਂ ਨੇ। ਇਹ ਹੈਗੀ ਆ 1,42,000 ਦੀ ਟਰਾਲੀ। ਇਹ 11 6.5 ਦੀ ਹੋਊਗੀ ਟਰਾਲੀ। ਬਹੁਤ ਹੀ ਵਧੀਆ ਡਿਜ਼ਾਈਨ ਆ ਟਰਾਲੀ ਦਾ। ਫਿਨਿਸ਼ਿੰਗ ਦੇਖ ਸਕਦੇ ਹੋ ਟਰਾਲੀ ਦੀ, ਬਹੁਤ ਹੀ ਵਧੀਆ ਹੈਗੀ। 1,42,000 ਦੀ ਟਰਾਲੀ ਹੈ ਇਹ। ਇਹ ਇਸ ਟਾਈਮ ਤਲਵੰਡੀ ਮੰਡੀ ਵਿੱਚ ਖੜੀ ਹੈਗੀ 1,42,000 ਦੀ। ਇੱਥੇ ਮੰਡੀ ਲੱਗਦੀ ਆ ਬੁੱਧਵਾਰ ਨੂੰ, ਅੱਜ ਬੁੱਧਵਾਰ ਆ। ਤੇ ਆ ਇੱਕ ਖੜੀ ਹੈਗੀ ਇੱਥੇ ਨਾਲ ਹੀ ਖੜੀ ਆ 1,38,000 ਦੀ। ਇਹ ਵੀ 11 6.5 ਦੀ ਆ। ਇਹ ਰੰਗ ਤੋਂ ਬਿਨਾਂ ਗੀ। ਇਹਦੇ ਵੀ ਟਾਟਾ ਦੀ ਚਾਦਰ ਲੱਗੀ ਹੋਈ ਆ। ਦੇਖੋ ਸਾਹਮਣੇ ਖੜੀ ਆ, ਉਹ ਹੈਗੀ ਆ 1,40,000 ਦੀ। ਉਹਦੇ ਵੀ ਟਾਟਾ ਦੀ ਲੱਗੀ ਹੋਈ ਆ ਚਾਦਰ। ਇਹ 1,42 40,000 ਦੀ ਆ। ਇਹਦੇ ਟਾਟਾ ਦੀ ਲੱਗੀ ਹੋਈ ਆ ਚਾਦਰ।
ਨਾਲ ਮੇਰੇ ਮਾਮੇ ਦਾ ਮੁੰਡਾ ਖੜਾ।
ਆ ਮੇਰੇ ਮਾਮੇ ਦਾ ਮੁੰਡਾ, ਇਹ ਵੀ ਵਿਕਾਊ ਆ। ਟਰਾਲੀ ਬਹੁਤ ਸੋਹਣੀ ਬਣਾਈ ਆ, ਦੇਖ ਹੀ ਸਕਦੇ ਹੋ।
ਆਜੋ ਜੀ ਅੰਦਰਲਾ ਪਾਸਾ।
ਹਾਂਜੀ, ਇਹ ਅੱਗੇ ਖੜਾ 3630 ਸੁਪਰ। ਇਹ ਹੈਗਾ ਮਾਡਲ 13, 2013, 3,25,000 ਦਾ। ਮੂਹਰਲੇ ਟਾਇਰ ਜਮਾ ਨਵੇਂ,
ਪਿਛਲੇ ਵੀ ਪੂਰੇ ਨਵੇਂ,
ਪਿਛਲੇ ਵੀ ਜਮਾ ਨਵੇਂ। JK ਦੇ ਟਾਇਰ ਨੇ ਦੋਨੇ। ਕਾਹਨੂੰ ਛੇੜਨਾ ਇਹ। 2013 ਮਾਡਲ ਦਾ ਇਹ 3 ਸਪੀਡ ਹੋਊ, 2 ਸਪੀਡ ਟਰੈਕਟਰ ਹੈ ਇਹ,
ਇੱਕ ਡਿਸਟ੍ਰੀਬਿਊਟਰ
ਸਿੰਗਲ ਡਿਸਟ੍ਰੀਬਿਊਟਰ ਹੈ ਇਹ। 2013 ਮਾਡਲ, ਇਹ ਹੈਗਾ 3,25,000 ਦਾ ਟਰੈਕਟਰ ਹੈ ਇਹ, ਜਮਾ ਚਾਰੇ ਟਾਇਰ ਨਵੇਂ।
ਇੱਕ ਬਈ ਆ
ਅੱਗੇ ਆ ਗਿਆ 3630 ਸਪੈਸ਼ਲ ਐਡੀਸ਼ਨ। ਇਹ ਹੈਗਾ PB 13 number ਦਾ, 8713 ਨੰਬਰ ਹੈ ਇਹਦਾ ਤੇ ਮਾਡਲ 2013 ਦਾ ਤੇ ਪ੍ਰਾਈਸ ਹੈਗੀ ਆ 4,75,000। ਟਾਇਰ ਮੂਹਰਲੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਟ੍ਰੈਂਡ ਚੱਲਿਆ ਗਾ, ਮੋਟੇ ਟਾਇਰ ਪਾਏ ਹੋਏ ਨੇ ਨਵੇਂ ਜਮਾਂ, ਤੇ ਮਗਰਲੇ ਵੀ ਜਮਾਂ ਨਵੇਂ ਨੇ। JK ਦੇ ਮਗਰਲੇ ਨੇ ਤੇ JK ਦੀ ਮੂਹਰੇ ਨੇ।
3630 ਸਪੈਸ਼ਲ ਐਡੀਸ਼ਨ ਆ। ਖੜ ਜਾ, ਚੁੱਪ ਕਰ ਜਾ ਇੱਕ ਮਿੰਟ। ਇਹ ਹੈਗਾ ਗਾ 2013 ਮਾਡਲ, 4,75,000। ਘੋੜਾ ਬੈਂਪਰ ਲੱਗਿਆ ਹੋਇਆ ਇਹਦੇ ਮੂਹਰੇ, ਹੁੱਡ ਵਾਲੀ ਛਤਰੀ ਲੱਗੀ ਹੋਈ ਆ। ਇਹ ਵੀ ਬਹੁਤ ਹੀ ਵਧੀਆ ਕੰਡੀਸ਼ਨ ਦਾ ਪਿਆ ਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਤੇ ਆਹ ਹੈਗਾ ਨਾਲੇ ਆ 3630 ਸਪੈਸ਼ਲ ਐਡੀਸ਼ਨ ਹੈਗਾ ਗਾ, ਡਬਲ ਡਿਸਟ੍ਰੀਬਿਊਟਰ ਚ ਆਉਂਦਾ ਇਹ, 3 ਸਪੀਡ ਆ ਇਹ। ਤੇ ਅੱਗੇ ਆ ਗਿਆ ਸਵਰਾਜ 744 FE। ਇਹਦੇ ਵੀ ਮੂਹਰਲੇ ਟਾਇਰ ਨਵੇਂ ਨੇ, ਮਗਰਲੇ ਅੱਧੇ ਨੇ ਪਏ ਨੇ, ਅੱਧੇ ਪਏ ਨੇ, ਦੇਖ ਸਕਦੇ ਅੱਧੇ ਨੇ, ਮੂਹਰਲੇ ਜਮਾਂ ਨਵੇਂ ਨੇ। 744 FE ਇਹ ਅੱਜ ਕੱਲ੍ਹ ਡਿਮਾਂਡ 'ਚ ਬਹੁਤ ਚੱਲਦੇ ਨੇ, ਕਿਉਂਕਿ ਛੋਟੇ ਛੋਟੇ ਕੰਮਾਂ ਲਈ ਜਿਨ੍ਹਾਂ ਕੋਲੇ ਨਿਊ ਹਾਲੈਂਡ ਹੁੰਦੇ ਨੇ, ਜੌਂਡੀਅਰ ਹੁੰਦੇ ਨੇ, ਉਹਨਾਂ ਨੂੰ ਚਾਹੀਦੇ ਹੁੰਦੇ ਨੇ। ਤੇ ਇਹ ਖੜਾ ਇਸ ਟਾਈਮ ਤਲਵੰਡੀ ਮੰਡੀ 'ਚ ਖੜਾ ਗਾ, 2009 ਮਾਡਲ, ਕਿੰਨਾ ਪ੍ਰਾਈਸ? 2,95,000 ਹੈਗਾ ਪ੍ਰਾਈਸ। ਤੇ ਆ ਖੜਾ ਅੱਗੇ ਸੋਨਾਲੀਕਾ 750। ਇਹਦੇ ਮੂਹਰਲੇ ਟਾਇਰ ਜਮਾਂ ਨਵਿਆਂ ਵਰਗੀ ਨੇ ਤੇ ਮਗਰਲੇ 50 ਕੁ ਪੈਸੇ ਪਏ ਨੇ, ਮਤਲਬ ਅੱਧੇ ਕੁ ਪਏ ਨੇ। 750 ਇਹ ਹੈਗਾ ਦੋ ਮਾਡਲ 2007, 2,65,000 ਦਾ। ਇਹਦੀ ਕੰਡੀਸ਼ਨ ਬਹੁਤ ਵਧੀਆ ਪਈ ਆ। ਇਹ ਸਿੰਗਲ ਡਿਸਟ੍ਰੀਬਿਊਟਰ 'ਚ ਆ। ਤੇ ਆ ਗਿਆ 3630 ਨਿਊ ਹਾਲੈਂਡ, ਸੌਰੀ, 3600 ਸੁਪਰ। ਇਹ ਹੈਗਾ ਗਾ 2023 ਮਾਡਲ, 6,85,000 ਦਾ ਆ। 2023 ਮਾਡਲ ਦਾ ਟਰੈਕਟਰ ਆ, 2 ਲੱਖ ਕਿੰਨੇ ਦਾ ਹੈਗਾ ਉਹ? 6,85,000 ਦਾ, 6 ਲੱਖ। ਇਹ ਕੀ ਚੱਕਰ ਹੋਇਆ? 6,50,000 ਦਾ ਟਰੈਕਟਰ ਆ। ਚਾਰੇ ਟਾਇਰ ਨਵੇਂ ਨੇ। ਆ ਅੱਗੇ ਆ ਗਿਆ 855 3 ਸਟਾਰ, ਤੇ ਇਹ 2001 ਮਾਡਲ ਆ, 2,45,000 ਡਿਮਾਂਡ ਹੈ ਇਹਦੀ। ਇਹਦੇ ਮੂਹਰਲੇ ਟਾਇਰ ਅੱਧੇ ਪਏ ਨੇ ਤੇ ਮਗਰਲੇ ਵੀ ਅੱਧੇ ਪਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆ ਗਿਆ ਸਵਰਾਜ 855 ਫੇਰ ਤੋਂ 3 ਸਟਾਰ। ਇਹ 2002 ਮਾਡਲ ਆ। ਇਹਦੇ ਟਾਇਰ ਮੂਹਰਲੇ ਅੱਧੇ ਪਏ ਨੇ ਤੇ ਮਗਰਲੇ ਵੀ ਅੱਧੇ ਨੇ, ਅੱਧੇ ਤੋਂ ਵੱਧ ਨੇ ਮਗਰਲੇ। ਤੇ 2002 ਮਾਡਲ ਆ, ਇਹ 2.5 ਲੱਖ ਦਾ ਮਿਲ ਜੂ ਸਾਨੂੰ। ਇਹ ਇਸ ਟਾਈਮ ਤਲਵੰਡੀ ਮੰਡੀ ਵਿੱਚ ਖੜਾ ਗਾ।
ਹਾਂਜੀ, ਹੁਣ ਅਸੀਂ ਚੱਲੇ ਸੀ ਘਰ ਨੂੰ, ਮਤਲਬ ਮੇਰੇ ਨਾਨਕੇ ਘਰ। ਆ ਮੇਰੇ ਮਾਮੇ ਦਾ ਮੁੰਡਾ ਜਿਹੜਾ ਤੁਹਾਨੂੰ ਦਿਖਾਈ ਸੀਗਾ। ਅੱਜ ਚੜਾਵਾਂਗੇ ਪਤੰਗ, ਉਹਦਾ ਹੀ ਬਲੌਗ ਆਊਗਾ। ਜੇ ਤੁਹਾਨੂੰ ਅੱਜ ਦੀ ਵੀਡੀਓ ਲੱਗੀ ਵਧੀਆ ਤਾਂ ਲਾਈਕ ਕਰਨਾ ਨਾ ਭੁੱਲਿਓ ਤੇ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਚੈਨਲ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਨਵੇਂ ਜਿਹੇ ਬਲੌਗ ਦੇ ਵਿੱਚ। ਧੰਨਵਾਦ।